ਜੀ, ਅੱਜ ਓਪੀਡੀ ਬੰਦ ਹੜਤਾਲ ਕੀਤੀ ਗਈ, ਉਹਦਾ ਕੀ ਕਾਰਨ ਸੀ?
ਸਰਕਾਰ ਨੂੰ ਸਾਡੀਆਂ ਕੁਝ ਮੰਗਾਂ ਸੀਗੀਆਂ ਪੀਸੀਐਮਐਸ ਡਾਕਟਰ ਦੀਆਂ, ਐਸੋਸੀਏਸ਼ਨ ਦੀਆਂ। ਉਹ ਮੰਗਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਗਈਆਂ। ਉਸ ਦੇ ਸਬੰਧ ਵਿੱਚ ਹੀ 11 ਵਜੇ ਤੱਕ ਓਪੀਡੀ ਬੰਦ ਹੈ। 9 ਤੋਂ 12 ਤਰੀਕ ਤੱਕ ਜਦ ਸਾਨੂੰ ਐਸੋਸੀਏਸ਼ਨ ਦੀ ਕਾਲ ਆਈ ਹੈ ਉੱਪਰੋਂ ਕਿ 9 ਤਰੀਕ ਤੋਂ ਲੈ ਕੇ 12 ਤਰੀਕ ਤੱਕ ਤਾਂ 11 ਵਜੇ ਤੱਕ ਬੰਦ ਰਹਿਣਗੀਆਂ। ਉਸ ਤੋਂ ਬਾਅਦ ਜਿਵੇਂ ਉਹ ਡਿਸਾਈਡ ਕਰਨਗੇ ਕਿ ਪੂਰੀ ਬੰਦ ਰੱਖਣੀ ਹੈ ਜਾਂ ਆਪਾਂ ਇਹਨੂੰ ਓਪਨ ਕਰਨਾ ਹੈ, ਉਹ ਤੁਹਾਨੂੰ ਉਸ ਟਾਈਮ ਦੱਸ ਦਿੱਤਾ ਜਾਊਗਾ।
ਕਿਹੜੀਆਂ ਮੰਗਾਂ ਨੇ ਜੀ ਜਿਨ੍ਹਾਂ ਨੂੰ ਲੈ ਕੇ ਬੰਦ ਕੀਤੇ ਗਏ?
ਮੰਗ ਤਾਂ ਸਾਡੀ ਇਹੀ ਹੈ ਕਿ ਸਿਕਿਉਰਿਟੀ ਪਰਪਸ ਹੈ। ਦੇਖੋ, ਕਲਕੱਤਾ 'ਚ ਐਡਾ ਕਾਂਡ ਹੋਇਆ, ਸਿਕਿਉਰਿਟੀ ਪਰਪਸ ਲਈ ਅਸੀਂ ਵਰਿਡ ਹਾਂ। ਹਰ ਰੋਜ਼ ਹੀ ਕਿਤੇ ਨਾ ਕਿਤੇ ਇੰਸੀਡੈਂਸ ਹੁੰਦਾ ਰਹਿੰਦਾ ਹੈ। ਸਾਡੇ Muktsar 'ਚ ਵੀ ਇੱਕ ਦੋ ਇੰਸੀਡੈਂਸ ਹੋ ਚੁੱਕੇ ਨੇ ਰਾਤ ਰਾਤ ਵੇਲੇ ਸਾਡੇ ਡਾਕਟਰ ਨਾਲ। ਹੋਰ ਜਗ੍ਹਾ ਤੇ ਵੀ, ਜਿਵੇਂ ਨਵਾਂ ਸ਼ਹਿਰ 'ਚ ਵੀ ਹੁਣੀ ਇੰਸੀਡੈਂਸ ਹੋ ਕੇ ਹਟਿਆ ਹੈ, ਕਪੂਰਥਲੇ ਹੋਇਆ ਹੈ, ਇਸ ਲਈ ਅਸੀਂ ਥੋੜ੍ਹੇ ਵਰਿਡ ਹਾਂ। ਪਰ ਸਰਕਾਰ ਇਸ ਵੱਲ ਧਿਆਨ ਦੇ ਰਹੀ ਹੈ, ਜਲਦੀ ਹੀ ਉਹ ਵੀ ਇਸ ਵਾਰ ਨਿਸ਼ਚਿਤ ਸਾਨੂੰ ਕਰ ਦੇਗੀ ਕਿ ਸਾਨੂੰ ਸਿਕਿਉਰਿਟੀ ਮਿਲੇ।
ਕੋਈ ਇਸ ਬਾਰੇ ਹੁਣ ਤੱਕ ਗੱਲ ਨਹੀਂ ਹੋਈ ਕਿ ਜੀ ਵੀ ਮੰਨ ਲਓ ਵੀ ਕੋਈ ਮੰਗਾਂ ਮੰਨਣ ਦੀ ਜਾਂ ਕੁਛ?
ਗੱਲ ਤਾਂ ਸਾਰੀ ਮੀਟਿੰਗਸ ਹੋ ਚੁੱਕੀਆਂ ਦੋ ਵਾਰੀ ਸਰਕਾਰ ਨਾਲ। ਉਹ ਵੀ ਆਪਦੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਸਾਡੀਆਂ ਮੰਗਾਂ ਪੂਰੀਆਂ ਕਰਨ ਦੀ। ਸਾਡਾ ਇਹ ਵੀ ਹੈ ਕਿ ਸਾਡਾ ਏਸੀਪੀ ਜਿਹੜਾ 14 ਸਾਲਾਂ ਰੋਕਿਆ ਗਿਆ ਹੈ ਸਰਕਾਰ ਵੱਲੋਂ, ਪਿਛਲੀ ਸਰਕਾਰ ਵੱਲੋਂ, ਪਰ ਸਾਡੀ ਉਹ ਵੀ ਮੰਗ ਹੈਗੀ ਹੈ, ਕਿਉਂਕਿ ਦੂਜੇ ਸਟੇਟਾਂ ਦੇ ਵਿੱਚ ਉਹ ਮੰਗ ਪੂਰੀ ਕੀਤੀ ਜਾ ਚੁੱਕੀ ਹੈ। ਇਸ ਕਰਕੇ ਥੋੜ੍ਹੀ ਸਟ੍ਰਾਈਕ ਚੱਲ ਰਹੀ ਹੈ।
ਇਕੱਲੀ ਓਪੀਡੀ ਬੰਦ ਹੈ ਜਾਂ ਹੋਰ ਸੇਵਾਵਾਂ ਚੱਲ ਰਹੀਆਂ ਨੇ?
ਬਾਕੀ ਐਮਰਜੈਂਸੀ ਸੇਵਾਵਾਂ ਸਾਰੀਆਂ ਚੱਲ ਰਹੀਆਂ, ਸਿਜ਼ੇਰੀਅਨ ਚੱਲ ਰਹੇ ਹੈ, ਬਾਕੀ ਸਭ ਕੁਝ ਚੱਲ ਰਿਹਾ। ਸਿਰਫ 11 ਵਜੇ ਤੱਕ ਓਪੀਡੀ ਬੰਦ ਹੈ ਡਾਕਟਰ ਵੱਲੋਂ।